ਆਜ਼ਾਦੀ, ਸਾਡੀ ਆਜ਼ਾਦੀ, ਸਾਡੇ ਦੇਸ਼ ਦੀ ਆਜ਼ਾਦੀ। ਤੁਸੀਂ ਦੱਸੋ, ਅਸੀਂ ਪੰਜਾਬੀ ਕਿਉਂ ਨਾ ਆਜ਼ਾਦੀ ਦਾ ਜਸ਼ਨ ਮਨਾਵਾਂਗੇ? ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਇਹਨਾਂ ਨੂੰ ਆਜ਼ਾਦੀ ਦੇ ਦਿਨ ਦੀ ਖੁਸ਼ੀ ਨਹੀਂ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ, ਸਭ ਤੋਂ ਜ਼ਿਆਦਾ ਜਾਨਾਂ, ਸਭ ਤੋਂ ਜ਼ਿਆਦਾ ਆਪਣਿਆਂ ਨੂੰ ਖੋਇਆ ਹੋਵੇ, ਅਸੀਂ ਕਿਉਂ ਨਾ ਮਨਾਵਾਂਗੇ ਜਸ਼ਨ ਆਜ਼ਾਦੀ ਦਾ? ਮਗਰ ਤੁਸੀਂ ਇੱਕ ਗੱਲ ਦੱਸੋ, ਦੀਵਾਲੀ ਆਉਂਦੀ ਏ, ਦੁਸਹਿਰਾ ਆਉਂਦਾ ਹੈ, ਹੋਲੀ ਆਉਂਦੀ ਏ, ਨਵਾਂ ਸਾਲ ਆਉਂਦਾ ਹੈ, ਕਈ ਦਿਨ ਆਉਂਦੇ ਨੇ। ਜੇ ਕਿਸੇ ਦਾ ਇਸ ਦਿਨ ਜਵਾਨ ਪੁੱਤ ਚਲਾ ਗਿਆ ਹੋਵੇ ਜਾਂ ਮਾਂ ਚਲੀ ਗਈ ਹੋਵੇ, ਬਾਪ ਚਲਾ ਗਿਆ ਹੋਵੇ ਇਸ ਦੁਨੀਆ ਤੋਂ, ਜਾਂ ਬੱਚਾ ਚਲਾ ਗਿਆ ਹੋਵੇ, ਕੀ ਉਸ ਨੂੰ ਉਸ ਦਿਨ ਦੀ ਇੰਨੀ ਖੁਸ਼ੀ ਰਹੇਗੀ? ਨਹੀਂ ਰਹਿੰਦੀ। ਪਤਾ ਕਿਉਂ? ਇਸ ਆਜ਼ਾਦੀ ਵਾਲੇ ਦਿਨ, ਇਸ ਵੰਡ ਵਾਲੇ ਦਿਨ 20 ਲੱਖ ਪੰਜਾਬੀਆਂ ਦੀ ਜਾਨ ਗਈ ਸੀ। ਕੋਈ ਕਰਦਾ ਹੈ ਜ਼ਿਕਰ? ਕੋਈ ਨਹੀਂ ਕਰਦਾ। ਇਸ ਬਾਰੇ ਕੋਈ ਜ਼ਿਕਰ ਨਹੀਂ ਕਰਦਾ ਵੀ ਕੀ ਹੋਇਆ ਇਸ ਦਿਨ, ਹੋਰ ਕੀ ਹੋਇਆ। ਆਪਾਂ ਨੂੰ ਆਜ਼ਾਦੀ ਮਿਲੀ, ਦੇਸ਼ ਨੂੰ ਆਜ਼ਾਦੀ ਮਿਲੀ, ਬਹੁਤ ਖੁਸ਼ੀ ਹੈ, ਅੰਗਰੇਜ਼ਾਂ ਤੋਂ ਆਜ਼ਾਦੀ ਮਿਲੀ। ਮਗਰ ਦੋ ਧਿਰਾਂ ਨੂੰ ਇਹਦੇ ਵਿੱਚ ਰਾਜਨੀਤੀ ਖੇਡ ਕੇ ਇੰਨਾ ਲੜਾਇਆ ਗਿਆ ਕਿ ਪੁੱਤਾਂ ਨੂੰ ਜਾਨਾਂ ਗਵਾਉਣੀਆਂ ਪਈਆਂ, ਮਾਪਿਆਂ ਨੂੰ ਆਪਣੀ ਜਵਾਨ ਧੀਆਂ ਨੂੰ ਜ਼ਹਿਰ ਦੇਣਾ ਪਿਆ, ਖੂਹ ਦੇ ਵਿੱਚ ਆਪਣੀਆਂ ਜਵਾਨ ਧੀਆਂ ਸੁੱਟਣੀਆਂ ਪਈਆਂ। ਕਿ ਦੱਸੋ, ਤੁਸੀਂ ਦੱਸ ਕੇ ਵੇਖੋ, ਤੁਹਾਡੇ ਵੀ ਬੱਚੇ ਨੇ ਸਭ ਦੇ, ਕੀ ਕੋਈ ਆਪਣੇ ਬੱਚੇ ਨੂੰ ਖੁਦ ਹੱਥੀਂ ਜ਼ਹਿਰ ਦੇ ਸਕਦਾ ਹੈ? ਕੋਈ ਮਾਪਾ ਆਪਣੇ ਬੱਚੇ ਨੂੰ ਜ਼ਹਿਰ ਦੇ ਸਕਦਾ ਹੈ? ਮਗਰ ਉਹਨਾਂ ਦਿਨਾਂ ਵਿੱਚ, ਇਹਨਾਂ ਆਜ਼ਾਦੀ ਦੇ ਦਿਨਾਂ ਦੇ ਵਿੱਚ ਰੇਲਾਂ ਵੱਢੀਆਂ ਹੋਈਆਂ ਪੰਜਾਬੀਆਂ ਦੀਆਂ, ਸਰਦਾਰਾਂ ਦੀਆਂ, ਉੱਧਰੋਂ ਮੁਸਲਮਾਨਾਂ ਦੀਆਂ। ਇੰਨਾ ਵੱਡਾ ਘੱਲੂਘਾਰਾ ਹੋਇਆ, ਦੋਨੋਂ ਪਾਸੇ ਕੌਮਾਂ ਦੇ ਵਿੱਚ ਜੰਗਾਂ ਛਿੜ ਗਈਆਂ। ਕੋਈ ਇਹ ਨਹੀਂ ਦੇਖ ਰਿਹਾ ਸੀ ਆਪਣਾ ਬੇਗਾਨਾ ਕੌਣ ਹੈ। ਇੰਨਾ ਵੱਡਾ ਘੱਲੂਘਾਰੇ ਤੋਂ ਬਾਅਦ ਕਿਸੇ ਨੇ ਕਿੰਨੇ ਹੀ ਜੀਅ ਗਵਾ ਦਿੱਤੇ। ਜਿਹੜੇ ਉੱਥੇ ਰਹਿ ਗਏ, ਉਹਨਾਂ ਨੂੰ ਆਪਣਾ ਧਰਮ ਛੱਡਣਾ ਪਿਆ। ਅੱਜ ਵੇਖੋਗਾ ਕਿਸੇ ਨੂੰ ਧਰਮ ਛੱਡਣ ਬਾਰੇ ਕਹਿ ਕੇ, ਕਿਸੇ ਮੁਸਲਮਾਨ ਨੂੰ ਕਹਿ ਕੇ ਜਾਂ ਕਿਸੇ ਸਿੱਖ ਨੂੰ ਕਹਿ ਕੇ, ਕੀ ਬੀਤਦੀ ਹੈ ਆਪਣੇ ਧਰਮ ਨੂੰ ਛੱਡਣਾ? ਜਦ ਕਿ ਧਰਮ ਸਿਰਫ ਇਨਸਾਨੀਅਤ ਸਿਖਾਉਂਦਾ ਹੈ। ਮਗਰ ਉਸ ਟਾਈਮ ਸਾਰੇ ਹੈਵਾਨ ਬਣ ਚੁੱਕੇ ਸਨ, ਇੱਕ ਦੂਜੇ ਤੇ ਹੈਵਾਨੀਅਤ ਸਵਾਰ ਸੀ। ਆਪਣਾ ਵਸਦਾ, ਹੱਸਦਾ, ਖੇਡਦਾ ਪਰਿਵਾਰ, ਆਪਣੇ ਹੱਥੀਂ ਬਣਾਇਆ ਹੋਇਆ ਘਰ, ਆਪਣੇ ਹੱਥੀਂ ਬੀਜੀਆਂ ਹੋਈਆਂ ਫਸਲਾਂ, ਸਾਰਾ ਕੁਝ ਛੱਡਣਾ ਪਿਆ ਸੀ ਇਹਨਾਂ ਦਿਨਾਂ ਦੇ ਵਿੱਚ। ਜੇ ਕਿਸੇ ਦਾ ਬਾਪ ਲਾਚਾਰ ਸੀ ਜਾਂ ਬੇਟਾ ਲਾਚਾਰ ਸੀ, ਉਹਨੂੰ ਉੱਥੇ ਹੀ ਛੱਡਣਾ ਪਿਆ ਸੀ।
ਸਭ ਕੁਛ, ਸਭ ਕੁਛ ਤਬਾਹ ਹੋ ਗਿਆ ਸੀ ਇਸ ਦਿਨ ਬੜੇ ਹੀ ਪਰਿਵਾਰਾਂ ਦਾ। ਉਦੋਂ ਬਾਅਦ ਕੀ ਹੋਇਆ? ਉਹ ਵੀ ਤੇ ਦੇਸ਼ ਇਹੀ ਸੀ, ਸੇਮ ਦੇਸ਼ ਸੀ, ਵੰਡ ਹੋ ਗਈ, ਮਗਰ ਜਦੋਂ ਉੱਥੇ ਘਰ ਛੱਡ ਕੇ, ਉੱਥੇ ਜ਼ਮੀਨਾਂ ਛੱਡ ਕੇ, ਉੱਥੇ ਪਰਿਵਾਰ ਛੱਡ ਕੇ ਅਸੀਂ ਇਸ ਦੇਸ਼ ਵਿੱਚ ਆਏ, ਸਾਡੇ ਬਜ਼ੁਰਗ ਇਸ ਦੇਸ਼ ਵਿੱਚ ਆਏ, ਹਾਲੀ ਤੱਕ ਰਫਿਊਜੀ ਕਿਹਾ ਜਾਂਦਾ ਹੈ, ਰਫਿਊਜੀ ਕਿਹਾ ਜਾਂਦਾ ਹੈ, ਸ਼ਰਨਾਰਥੀ ਕਿਹਾ ਜਾਂਦਾ ਹੈ। ਇੱਧਰ ਰਫਿਊਜੀ ਨੇ, ਰਫਿਊਜੀ ਸਰਦਾਰ ਆ ਰਹੇ ਹੈ, ਇਹ ਕਿਹਾ ਜਾਂਦਾ ਹੈ। ਇਸ ਕਰਕੇ ਆਜ਼ਾਦੀ ਦੇ ਨਾਲ ਜਿਹੜੀ ਆ ਐਡਾ ਵੱਡਾ ਘੱਲੂਘਾਰਾ ਹੋਇਆ, ਜਿਹੜੀਆਂ 20 ਲੱਖ ਪੰਜਾਬੀ ਦੀਆਂ ਜਾਨਾਂ ਗਈਆਂ, ਪੰਜਾਬੀਆਂ ਦੀਆਂ, ਇੱਧਰ ਵੀ ਤੇ ਉੱਧਰ ਵੀ, ਉਹਦੇ ਬਾਰੇ ਵੀ ਜ਼ਿਕਰ ਕਰਨਾ ਚਾਹੀਦਾ ਹੈ, ਉਹਨੂੰ ਵੀ ਯਾਦ ਕਰਨਾ ਚਾਹੀਦਾ ਹੈ ਵੀ ਸਾਡੇ ਨਾਲ ਕਿੱਡਾ ਵੱਡਾ ਇਸ ਦਿਨ ਘਟਨਾ ਵਾਪਰੀ ਸੀ। ਪਾਕਿਸਤਾਨ ਉੱਧਰ ਹੀ ਕਿਉਂ ਦਿੱਤਾ ਗਿਆ? ਮੁੰਬਈ ਵੱਲ, ਮਹਾਰਾਸ਼ਟਰ ਵੱਲ ਕਿਉਂ ਨਹੀਂ ਦਿੱਤਾ ਗਿਆ? ਇਹ ਸਭ ਉਸ ਟਾਈਮ ਰਾਜਨੀਤੀ ਚਾਲਾਂ ਸਨ ਵੀ ਬਰਬਾਦ ਕੌਣ ਹੋਣਗੇ, ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ, ਦੇਸ਼ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਪੰਜਾਬੀਆਂ ਨੇ, ਤੇ ਸਭ ਤੋਂ ਜ਼ਿਆਦਾ ਬਰਬਾਦੀ ਵੀ ਆਜ਼ਾਦੀ 'ਚ, ਆਜ਼ਾਦੀ ਦਾ ਤੋਹਫ਼ਾ ਮਿਲਿਆ ਸੀ। 20 ਲੱਖ ਮੌਤਾਂ, 20 ਲੱਖ ਮੌਤਾਂ, ਖੂਹ ਭਰੇ ਹੋਏ ਸਨ। ਮੇਰੇ ਦਾਦਾ ਜੀ ਦੱਸਦੇ ਸਨ ਉਸ ਟਾਈਮ ਦੇ ਹਾਲਾਤ। ਮੇਰੇ ਦਾਦਾ ਜੀ ਦਾ 16-17 ਸਾਲ ਦੀ ਉਮਰ ਸੀ, ਉਹਨਾਂ ਦਾ ਪਿਤਾ ਵੀ ਇਹਦੇ ਵਿੱਚ ਮਾਰਿਆ ਗਿਆ, ਇਸ ਘੱਲੂਘਾਰੇ ਦੇ ਵਿੱਚ। ਉਹ ਮੱਝਾਂ ਲੈ ਕੇ ਆ ਰਹੇ ਸਨ, ਟਰੱਕ ਥੱਲੇ ਦੇ ਕੇ ਮਾਰ ਦਿੱਤਾ। ਇਸ ਆਜ਼ਾਦੀ ਦਾ ਮੁੱਲ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ ਨੇ, ਆਪਣਾ ਪਰਿਵਾਰ ਗਵਾਇਆ। ਕਿਉਂ ਰੋਂਦੇ ਨੇ? ਜਦੋਂ ਮਿਲਣ ਜਾਈਦਾ ਪਾਕਿਸਤਾਨ, ਆਪਣੇ ਗੁਰਦੁਆਰਿਆਂ ਦੇ ਦਰਸ਼ਨ ਲਈ ਅਰਦਾਸਾਂ ਕਰੀਦੀਆਂ ਨੇ। ਕਾਹਤੋਂ ਕਰਨੀਆਂ ਪੈ ਰਹੀਆਂ ਨੇ? ਆਜ਼ਾਦੀ ਕਰਕੇ ਹੀ ਕਰਨੀਆਂ ਪੈ ਰਹੀਆਂ ਨੇ, ਇਸ ਆਜ਼ਾਦੀ ਕਰਕੇ। ਇਸ ਕਰਕੇ ਆਜ਼ਾਦੀ ਦੇ ਨਾਲ ਨਾਲ ਸਾਨੂੰ ਜਿਹੜਾ ਇਹ ਭਾਣਾ ਵਰਤਿਆ ਸੀ, ਦੋਨਾਂ ਦੇਸ਼ਾਂ 'ਚ ਵੰਡ ਹੋਈ ਸੀ ਤੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਸੀ। ਪਿਓਆਂ ਨੂੰ ਆਪਣੀਆਂ ਧੀਆਂ ਨੂੰ ਜ਼ਹਿਰ, ਜਵਾਨਾਂ ਧੀਆਂ ਨੂੰ, ਜਿਨ੍ਹਾਂ ਨੂੰ ਗਲ ਦੇ ਨਾਲ ਹਮੇਸ਼ਾ ਲਾ ਕੇ ਰੱਖੀਦਾ ਸੀ, ਉਹਨਾਂ ਨੂੰ ਜ਼ਹਿਰ ਦੇਣਾ ਪਿਆ ਸੀ। ਖੁਦ ਆਪਣੇ ਹੱਥੀਂ ਉਹਨਾਂ ਨੇ ਖੂਹ ਦੇ ਵਿੱਚ ਆਪਣੀਆਂ ਧੀਆਂ ਸੁੱਟੀਆਂ ਸੀ। ਇੰਨੀ ਬੇਪਤ ਹੋਈ ਸੀ ਇੱਜ਼ਤ। ਆਪਾਂ ਨੂੰ ਸੋਚਣਾ ਚਾਹੀਦਾ ਹੈ, ਦੇਖਣਾ ਚਾਹੀਦਾ ਹੈ। ਆਜ਼ਾਦੀ ਦੇ ਨਾਲ ਕਿਰਪਾ ਕਰਕੇ ਮੇਰੀ ਇੱਕ ਹੀ ਪ੍ਰਾਰਥਨਾ ਹੈ ਵੀ ਉਸ ਘੱਲੂਘਾਰੇ ਨੂੰ, ਉਸ ਦਿਨਾਂ ਨੂੰ ਵੀ ਯਾਦ ਕਰਨਾ ਚਾਹੀਦਾ ਹੈ ਵੀ ਕਿਵੇਂ ਨਾ ਭੁੱਖ ਨਾਲ ਬੱਚੇ, ਛੋਟੇ ਛੋਟੇ ਬੱਚੇ ਮਰ ਗਏ ਸਨ। ਮਾਵਾਂ ਦੇ ਸਰੀਰਾਂ 'ਚੋਂ ਦੁੱਧ ਆਉਣਾ ਵੀ ਬੰਦ ਹੋ ਗਿਆ ਸੀ। ਆਤਮਾ ਤੜਫਦੀ ਹੈ ਜਦੋਂ ਇਹ ਚੀਜ਼ ਸੁਣੀ ਦੀ ਹੈ, ਇਹ ਚੀਜ਼ ਆਪਣੇ ਬਜ਼ੁਰਗਾਂ ਤੋਂ ਸੁਣੀ ਦੀ ਹੈ। ਹੈ ਵੀ ਸੱਚੀ, ਤੁਸੀਂ ਬਜ਼ੁਰਗਾਂ ਤੋਂ ਨਹੀਂ, ਤੁਸੀਂ ਕਿਸੇ ਕਿਤਾਬਾਂ ਵਿੱਚ ਪੜ੍ਹ ਲਓ ਆਜ਼ਾਦੀ ਦੇ ਦਿਨਾਂ ਦੀ ਇਹ ਘਟਨਾ, ਵੰਡ ਦੇ ਦਿਨਾਂ ਦੀ ਇਹ ਘਟਨਾ। ਧੰਨਵਾਦ।